ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ? ਤੇ ਅੱਜ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਦਾ ਬਾਲਣ ਵੱਢਣ ਮੇਲੇ ਵਾਸਤੇ ਫੇਰ। ਤੇ ਮਿਲਾਉਂਦੇ ਵੀਰਾਂ ਨਾਲ ਅੱਜ ਫੇਰ ਤੁਹਾਨੂੰ। ਆਜੋ ਚੱਲਦੇ ਆਂ ਆਪਾਂ, ਭਲੋਈ ਜਾਣਾ ਅੱਜ ਬਾਲਣ ਵੱਢਣ। ਆਹ ਖੜਾ ਆਪਣਾ ਟਰੈਕਟਰ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਆਂ, ਦੀਵਾਨ ਹਾਲ। ਆਹ ਖੜਾ ਟਰਾਲਾ ਸਾਹਮਣੇ, ਚੱਲਦੇ ਆਂ ਆਪਾਂ। ਵੀਰ ਆਪਣੇ ਆਉਂਦਾ ਘਰਾਂ ਤੋਂ ਹੌਲੀ ਹੌਲੀ, ਬਾਕੀ ਗਏ ਵੱਢਣ ਬਾਲਣ। ਲਓ ਜੀ ਵੀਰ ਜੀ, ਸੇਵਾਦਾਰ ਆਪਣੇ ਨਾਲ ਬੈਠੇ ਹੋਏ ਆ, ਜੋ ਬਣਾਉਣੀ ਪਿੱਛੇ ਆਉਂਦਾ ਆ। ਤੇ ਆਪਾਂ ਆਹ ਮੰਡੀ, ਉਹ ਚੌਂਕੀ 'ਚ ਜਾਣਾ, ਉੱਥੋਂ ਵੱਢਣਾ ਬਾਲਣ ਤੇ ਚੱਲਦੇ ਫਿਰ ਆਪਾਂ। ਆ ਜਾਓ ਜੀ, ਆਪਾਂ ਪਹੁੰਚ ਚੁੱਕੇ ਆ। ਆਹ ਚੌਂਕੀ 'ਚ ਵੱਢਣਾ ਬਾਲਣ, ਇੱਧਰ ਸਾਹਮਣੇ ਬਾਰਡਰ ਆ ਤੇ ਟਰਾਲਾ ਆਪਾਂ ਖੜਨ ਲੱਗੇ ਆ ਬੈਕ। ਚੇਗਾ ਵੀਰ ਆਪਣਾ ਕਰਾਊਗਾ ਬੈਕ ਟਰਾਲੀ। ਵੀਰ ਐਨ ਮੂੰਹ ਕਰੀਂ, ਚੇਗੇ ਵੀਰ, ਓਏ ਹੱਥ ਲਾ ਦੋ। ਸਿੰਮੂ ਵੀਰ।
ਸ਼ਾਟ ਮੈਂ ਬਹਿਣ ਦੇ ਫੇਰ ਲਾਈ ਮੈਂ ਖਲਿਆ, ਮੈंने ਕਿਹਾ ਬਹਿਣ ਦੇ, ਬਹਿਣ ਦੇ। ਸ਼ਾਟ ਪਾ ਲਈ ਆ। ਬਸ ਕਰ, ਸ਼ਾਟ ਨਹੀਂ ਲੱਗਣਾ।
ਬਾਈ ਜੀ, ਸਾਡਾ ਡਰਾਈਵ।
ਨਹੀਂ, ਦੋ ਜਣੇ ਲੱਗਣਾ। ਆ ਗਈ। ਬਾਬਾ ਜਗਰਾਜ ਸਿੰਘ ਜੀ।
ਓ ਲਿਆਓ, ਲਿਆਓ ਯਾਰ, ਮਾਰੋ ਲਾ।
ਮੈਨੂੰ ਬਹਿ ਲੈਣ ਦੇ ਇੱਕ ਵਾਰ।
ਰਸਤਾ ਕਲੀਅਰ ਕਰੋ।
ਸਤਿ ਸ੍ਰੀ ਅਕਾਲ ਵੀਰ ਜੀ। ਹੱਲਾਂ ਦੀ ਸੇਵਾ ਆਈ ਵੀਰ ਜੀ, ਸੰਗਤ ਬਹੁਤ ਥੱਕ ਗਈ ਆ ਤੇ ਐਨਰਜੀ ਹੋ ਗਈ ਲੋ, ਤੇ ਹੱਲਾਂ ਦੀ ਸੇਵਾ ਆਈ ਕਿ ਵੀਰ ਵੱਲੋਂ ਤੇ ਸੰਗਤ ਨੂੰ ਪਿਆਈਆਂ ਜਾਣਗੀਆਂ। ਬੰਦੇ ਕੀਤੇ ਜਾਣਗੇ ਜੈਨ, ਜ਼ੋਰ ਮਾਰਨਗੇ ਪੂਰਾ।
ਪੂਰਾ ਪੂਰਾ।
ਫੁੱਲ ਹੀ। ਬਹੁਤ ਜਾ ਕੇ।
ਉੱਥੇ ਸਾਰਾ ਪਿੰਡ ਤੁਰਿਆ ਫਿਰਦਾ ਈ।
ਅੰਨਾ ਆ।
ਅੱਡੀ ਮੈਂ ਕਿਤੇ ਲੈ ਆ ਵੀਡੀਓ।
ਬਾਬਾ ਇਹਨੂੰ ਕਰ।
ਵੀਡੀਓ ਆਉਂਦੀ, ਨੈਟ ਤੇ ਚੜ੍ਹਨੀ ਐ ਫੇਮਸ।
ਹੱਸੋ ਥੋੜਾ ਜਿਹਾ।
ਸਮੈਲ ਕਰ ਇੱਕ ਵਾਰੀ ਮੁੱਛਾਂ ਕੁੰਡੀਆਂ ਕਰਕੇ।
ਕਾਹਦੇ ਲਈ ਆਪਾਂ ਖੜਨਾ ਹੈ ਬਾਲਣ, ਦੱਸੋ ਸਾਰੀ ਸੰਗਤ ਨੂੰ।
ਮੁੱਛਾਂ ਨੀ ਕੁੰਡੀਆਂ, ਸੰਗਤ ਨੂੰ ਦੱਸੀਏ ਵੀ।
ਚੱਲ ਚੱਲ।
ਚੱਲ ਚੱਲ।
ਬਸ।
2026 ਦੇ ਸੰਬੰਧ ਵਿੱਚ ਕਰ ਰਹੇ ਹਾਂ।
ਹਾਂ।
ਆਹੋ, ਇਸ ਤਰ੍ਹਾਂ ਦੱਸ ਤੇ।
ਤਾਂ ਚੁੱਕੋ। ਚਲੋ।
ਤੁਹਾਡਾ ਸਵਾਗਤ ਹੈ।
ਅੱਜ ਦਾ ਵਲੌਗ ਇੱਥੇ ਸਮਾਪਤ ਹੁੰਦਾ ਹੈ।
ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਜਿੱਦਾਂ ਤੁਹਾਨੂੰ ਪਤਾ, ਆਪਾਂ ਟੂਰ ਤੇ ਆਏ ਸ਼ਿਮਲੇ ਦੇ ਵਿੱਚ। ਤੇ ਹੁਣ ਆਪਾਂ ਇੱਥੇ ਝੂਟੇ ਮਾਟੇ ਲੈਣ ਡਏ ਆ। ਮੇਰੇ ਨਾਲ ਦੀ ਮਗਰ। ਤੇ ਆਪਾਂ ਤੁਹਾਨੂੰ ਜਿੱਦਾਂ ਪਤਾ ਹੀ ਆ ਕਿ ਹੁਣ ਅਗਲਾ ਟੂਰ ਆਪਣਾ ਅਮਰੀਕਾ ਦਾ। ਫੋਨ ਆ ਗਿਆ।
ਹੋਰ ਲਾ ਲਿਆ, ਪਿਛਲੀ ਵਾਰੀ ਵੜਿਆ ਨਹੀਂ ਅੰਦਰ, ਐਤਕੀਂ ਦਾ ਪਤਾ ਨਹੀਂ।
ਭੈਣ।